ਬੈਠ ਹੀ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਇਹਨਾਂ ਨੇ ਕਿਸ ਸੂਤਰ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਅੱਜ ਉਹਨਾਂ ਦੀ ਇੱਕ ਤੇ ਨਹਿਰ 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 ਬਣ ਲੱਗੀ ਇੱਕ ਤੇ ਜਦੋਂ ਤਾਂ ਪੁੱਤ ਮਰ ਰਹੇ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਬੁੱਤ ਤੂੰ ਨਾ ਮਰਜੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆਜਾ ਪੁੱਤ ਤੂੰ ਸੀ 50 ਸੀਐਮ ਆ ਮੈਂ ਕਿਸੀਆ ਬਣ ਕੇ ਕਰੀ ਸੀ 50 ਆਪ ਦੇਕਰ ਵੀ ਬਣਾਉਣਾ ਸੀ ਲੈ ਸ਼ਰਤ ਲਾਓ ਮੇਰੇ ਨਾਲ ਅੱਜ ਮੋਦੀ ਕਹਿੰਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਕੇ ਪਾਸ ਉਹ ਸੀਟ ਹੈ ਕਹਾ ਹਰ ਸ੍ਰਮਤੀ ਆਪ ਐਨਡੀਏ ਕਿ ਸਪੋਰਟ ਕਰਨਗੇ ਮੈਂ ਕਹ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋ ਮੈਂ ਕਹ ਜੀ ਮੰਨ ਬਾਬਾ ਬਾਬਾ ਜਿਵੇਂ ਕਹੂੰਗੇ ਉਵੇਂ ਜਿਵੇਂ ਕਹੂੰਗੇ ਉਵੇਂ ਹੀ ਪਾਸ ਕੇ ਬਾਬਾ ਜਪੜ ਗਿਆ ਗੱਲ ਜਪੜ ਕੀ ਕਰਨੇ ਪੜੀ ਬਾਤ ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਗੁਰਮਾ ਦਾ ਕੋਈ ਖਾਲੀ ਹੋ ਜਾਣਾ ਕੋਈ ਸੀਟ ਵੀ ਉੱਥੇ ਬਣਾਉਣਾ ਮੰਤਰੀ ਉੱਥੇ ਚਲੇ ਜਾਣਗੇ ਇੰਨੇ ਭੁੱਖੇ ਨੇ ਕੁਰਸੀ ਦੇ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਮਾਉ। ਨਾਲ ਲੈ ਕੇ ਪੰਥ ਫੇਰੋ ਜਿਹਨੂੰ ਪਾਈਂਗੇ ਪੰਥ ਦਾ ਉੱਥੇ ਘੜਾ ਪੰਥ ਦੇ ਝੰਡੇ ਦਾ ਝੁਲਦੀ ਰਹਿਣਗੇ। ਉਹਦੇ ਨਾਂ ਨੂੰ ਵਰਤ ਨਾਲ ਤਾਂ ਤੁਰਗੇ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ 'ਚ। ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਵੈਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਵੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਗਵਾਨ ਸਮਾਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਗਵਾਨ ਸਮਾਨ ਦੋਸ਼ੀ ਆ ਬਸ ਤੜਕੇ ਉੱਠ ਕੇ ਗੱਲ ਕਰਨ ਲੱਗੇ ਘਰ ਪਾ ਲਿਆ ਬਾਦਲ ਪਿੰਡ 'ਚ ਘਰ ਪਾ ਲਿਆ ਧਿਆਰ ਜੇਲ੍ਹ ਤੋਂ ਉੱਚੀਆਂ ਗੰਦਾ ਨੇ ਖਤਰਾ ਕਾਦਾ ਖਤਰਾ ਕਾਦਾ 25 ਸਾਲ ਰਹੇ ਹੋ ਮੁੱਖ ਮੰਤਰੀ ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ ਖਤਰਾ ਕਾਦਾ ਉੱਥੇ ਉਹ ਲੋਕ ਨੇ ਡੜੇ ਦਰਵਾਜ਼ੇ ਚਿੰਲੇ ਗੰਦਰ ਨਾ ਕੋਈ ਬੜ ਜੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ ਤੇਲ ਤੇ ਹੁੰਦਾ ਨਾ ਇਟਲੀ ਤੋਂ ਆਉਂਦਾ ਮਾਰਬਲ ਹਰੀ ਕੇ ਪੱਤਣ ਤੋਂ ਇੱਧਰਲੇ ਪਾਸੇ ਇੱਕ ਨਹਿਰ ਲੱਗਣੀ ਹੈ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮਣਤੀ ਸ਼ੁਰੂ ਕਰਦੇ ਆਂ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਆਂ ਅੱਜ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ ਗਿਣਤੀ ਮਣਤੀ ਅਸੀਂ ਕਹੀ ਬੈਠੇ ਆਂ ساری ਤੁਹਾਨੂੰ ਅੱਜ ਦੱਸਣ ਲੱਗੇ ਆਂ 149 ਕਿਲੋਮੀਟਰ ਲੰਬੀ ਨਹਿਰ ਹੋਊ ਪੰਜਾਹ ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ ਐ ਇੱਥੇ ਰਹੇ ਨੇ ਬਾਦਲ ਕੇ ਉਹ ਨੈਰਾ ਉਹ ਲੋਕੋ ਉਹ ਨੈਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਣੀਆਂ ਨੇ ਇਹਨਾਂ ਨੇ ਕਿ ਸੂਚਨ ਨਹਿਰਾ ਮਾਰੇ ਇਹਨੂੰ ਕੀ ਪਤਾ ਨਹਿਰਾ ਮਾਰੇ ਕੀ ਹੁੰਦੀਆਂ ਨੇ ਇਹਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨੈ ਨਹੀਂ ਘੱਟ ਮੋ ਜਾਂਦੀ ਹੋਵੇ ਆਪਣੇ ਘਰੇ ਮੋਗੇ ਦਾ ਕੀ ਪਤਾ ਇਹਨਾਂ ਨੂੰ ਅੱਜ ਉਹਨਾਂ ਦੀ ਹਿੱਕ ਤੇ ਨਹਿਰ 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 ਬਣ ਗਈ ਹਿੱਕ ਤੇ ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗਰੂਰ ਵਾਲਿਆਂ ਅਸਤਾਂ ਸਾਡੇ ਬਾਰੇ ਬਾਅਦ ਫੋਟੋ ਲਓ ਬਲਾ ਆਉਂਦੇ ਵਾਰ ਤਾਂ ਫੋਟੋ ਲਿੰਦੇ ਮੈਂ ਸੰਗਰੂਰੋਂ ਆਕੇ ਤੁਹਾਡੇ ਮੈਨੂੰ ਸੁੱਚੀ ਜਾਂਦਾ ਵੀ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਚਾਈ ਜਾਂਦਾ ਪਾਕਿਸਤਾਨ ਨੂੰ ਚਾਈ ਜਾਂਦਾ ਅਸੀਂ ਇੱਧਰ ਨੂੰ ਕਰ ਲਾਂਗੇ ਉਗੜਾ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਜੀਓਪੋਲਿਟਿਕ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਦੱਸ 2000 ਤੋਂ ਵੱਧ 2000 ਕਿਉਂ ਤੋਂ ਵੱਧ ਨਹਿਰ ਇੱਥੇ ਲੱਭ ਸੀ ਚਲਦੀ ਹੁਣ ਇਹਦੇ ਕੀ ਹੋਊਗਾ ਹੁਣ ਰਾਸਥਾਨਾ ਨੇ ਵਿਚਾਲੇ ਆ ਗਈ ਆਲੇ ਦਾਲੇ ਆਪਣੀਆਂ ਨਦੋਂ ਨੇ ਅੱਜ ਇੱਥੇ ਆਪਾਂ ਬੈਠੇ ਆਂ 6 ਮਹੀਨੇ ਤੱਕ ਕੋਈ 8 ਮਹੀਨੇ ਤੱਕ ਇੱਥੋਂ ਦੀ ਨਹਿਰ ਨਹੀਂ इतों जाओ और मो निकल रहे धरती चो पानी कटना बंद करोगे ट्यूबवैल बंद करोगे पवन गुरु पानी पिता माता धरत गुरु नानक साहब का वचन थोड़ा बहुत सिद्ध करना है। सही है नहीं तो खाई जाने धरती में भी खाई जाने हवा में भी खाई जाने पानी में भी खाई जाए ਸਤਾ ਕਰਕੇ ਮੈਂ ਥੋੜੀ ਕੋਲਿਆਂ ਕੋਈ ਵੀ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੁੱਖ ਇਸ ਗੱਲ ਦਾ ਇਹ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ ਸੋਚ ਸਕਦੇ ਹੋ ਸੋਚ ਸਕਦੇ ਹੋ ਅਹੀਂ ਵੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਣੇ ਨੂੰ ਫਿਰ ਪੰਜ ਨੂੰ ਸਾਡੇ ਦਾ ਪੰਚਾਇਤ ਸਾਡੇ ਦਾ ਪੰਚਾਇਤ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਐ 1947 ਤੇ ਜਤੀ ਮਿਲੀ ਸੀ ਉਸ ਤੋਂ ਬਾਅਦ ਪਹਿਲੀ ਨਹਿਰ ਬਣ ਲੱਗੀ ਐ ਸੋਚਿਆ ਹੀ ਨਹੀਂ ਕੋਈ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਮਾਉ ਨਾਲ ਲੈ ਕੇ ਪੰਥ ਫਿਰੋ ਜਿਹਨੂੰ ਪਾਈਂਗੇ ਪੰਥ ਦਾ ਉਤਖੜਾ ਪੰਥ ਦੇ ਝੰਡੇ ਦਾ ਝੁਲਦੀ ਰਹਿਣਗੇ ਉਦੇ ਨਾਂ ਨੂੰ ਵਰਤ ਨਾਲ ਤਾਂ ਤੁਰਗੇ ਸੋ ਵੀਰੋ ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਹ ਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਭਗਵਾਨ ਜੀ ਮਾਨ ਨੇ ਕਰਤੇ ਤਾੜੀਆਂ ਮਾਰਤੀਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਹ ਤੋਂ ਪਹਿਲਾਂ ਕਿਉਂ ਨਹੀਂ ਕਰਦੇ ਇਹ ਕੰਮ ਆਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਕਿਉਂ ਨਹੀਂ ਕੀਤਾ ਗਿਆ ਉਹ ਨਹੀਂ ਜੀ ਫਰਕ ਪੈਂਦਾ ਇਹ ਨਾਲ ਮੈਂ ਤਾਂ 17.5 ਸਾਲ ਦੀ ਉਮਰ ਚ ਪ੍ਰਵਾਨਤਾਨ ਬਣਾਤਾ ਸੀ ਤੁਸੀਂ ਉਦੋਂ ਵੱਲ ਤਾਂ ਚੜ੍ਹਾਈ ਮੇਰੀ ਹੋਣੀ ਨਹੀਂ ਸਕੀ ਜਿੰਨੀ ਜੜਾਈ ਤੁਸੀਂ ਮੇਰੀ ਕਰਤੀ ਪਹਿਲੇ ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਇੱਥੇ ਬਣਾ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਨਹੀਂ ਹੋਣਗੇ ਕਿਉਂ ਪਾਈਗੇ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਬਾਰੇ ਆਉਂਦੇ ਆ ਸਾਨੂੰ ਬਚਾਓ ਜੀ ਕਿਉਂ ਜੀ ਤੁਹਾਨੂੰ ਕੌਣ ਚਾਹੀਏ ਕਾਲੀ ਦਲ ਬਚਾ ਲੋ ਕਹਿੰਦੇ ਅੱਲਾਹ ਦਾਸ ਕਿਉਂ ਬਚਾਲੀਏ ਵੀ ਕਾਲੀ ਗੱਲ ਠੀਕ ਆ ਲਿਆ ਸੀ ਬਕਾਲੀ ਦਲ ਬਚਾਉਣ ਦਾ ਨੋ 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 ਨਈ ਤਾਂ ਫਿਰ ਹੋਰ ਬਾ ਆ ਜਾਣਗੇ ਫਿਰ ਇੱਥੇ ਕਾਲੀ ਦਲ ਬਚਾ ਲਓ ਹੋਰ ਕੌਣ ਆ ਜਾਣਗੇ ਭਗਵੰਤ ਜੀ ਹੋਰ ਆ ਜਾਣਗੇ ਨਾ ਮਿੰਦਰ ਮਾਸਟਰ ਦਾ ਮੁੰਡਾ ਆ ਜੀਗਾ ਆਈ ਤਾਂ ਦੁੱਖ ਰਾਉਣ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ ਰਾਜਸਥਾਨ ਕੋ ਜਾਣ ਵਾਲੇ ਪਾਣੀ ਕੀ ਵੈਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਵੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਵੰਤਮਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਵੰਤਮਨ ਦੋਸ਼ੀ ਆ ਬਸ ਤੜਕੀ ਉੱਪਰ ਗੱਲ ਕਰਨ ਲੱਗੇ ਪਾਰਲੀਮੈਂਟ ਜੀ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੁਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਆਜੀ ਨਹੀਂ ਧਾਈ ਦੀ ਬਾਤ ਨਹੀਂ ਹੈ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਅੱਜ ਲੈ ਸ਼ਰਤ ਲਾਓ ਮੇਰੇ ਨਾਲ ਅੱਜ ਮੋਦੀ ਕਹਿੰਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ मैन एक सीट चाहिए दिया। अकाली दल के पास वो सीट है क्या हरसिमरत की चप्पल नहीं पाया ने मैं जिम्मे कहो जिम्मे कहूंगे निपड़ गया निपड़ी गल निपड़ी बात इनाटा ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜਾ ਨਾ ਕੋਈ ਸੀਟ ਵੀ ਉੱਥੇ ਬਣਾਉਣਾ ਮੰਨ ਤੇ ਉੱਥੇ ਚਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਘਰ ਪਾ ਲਿਆ ਬਾਦਲ ਪਿੰਡ ਚ ਘਰ ਪਾ ਲਿਆ ਧਿਆਰ ਜੇਲ੍ਹ ਤੋਂ ਉੱਚੀਆਂ ਗੰਦਾ ਨੇ ਕਾਲਾ ਖਤਰਾ ਵੀ ਖਤਰਾ ਕਾਦਾ 25 ਸਾਲ ਰਹੇ ਹੋ ਮੁੱਖ ਮੰਤਰੀ ਇਹ ਲੋਕ ਤਾਂ ਪਿਆਰੀ ਇਹਨਾਂ ਕਰਦੇ ਹੋਣਗੇ ਖਤਰਾ ਕਾਦਾ ਉੱਥੇ ਉਹ ਲਾ ਦੇ ਡਾਡੇ ਦਰਵਾਜੇ ਚਿੰਲੇ ਗੇ ਅੰਦਰ ਨਾ ਕੋਈ ਬੜ ਦੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜੰਦੀਆਂ ਕਾਂ ਦੀਆਂ ਤਿਲ ਤੇ ਹੁੰਦਾ ਨਾ ਇਟਲੀ ਤੋਂ ਲਿਆਂਦਾ ਮਾਰਬਲ ਕਿੱਥੋਂ ਆਇਆ ਮਾਰਬਲ ਇਹ ਆਪਣਾ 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 ਖੂਨ ਆ ਮਾਰਬਲ ਨਹੀਂ ਹੈਗਾ ਆਪਣਾ ਖੂਨ ਹੈ ਇੱਕ ਚੰਡੀਗੜ੍ਹ ਪਾਈ ਬੈਠਿਆ ਸੁਖ ਬਿਲਾਲ ਉਹ ਤੁਮੇ ਕੱਢ ਲਿਆ ਕੱਢ ਲੇ ਕਾਗਜ਼ ਨੂੰ ਤੁਮੇ ਆਉਣ ਵਾਲੇ ਦਿਨ ਤੁਹਾਨੂੰ ਕੋਸ਼ਕਾ ਬਈ ਨਹੀਂ ਕਮਾ ਲਏ ਹੱਦ ਨਾਲ ਲੈ ਜੋਗੇ ਧਰਮ ਰਾਜ ਨਾਲ ਗੱਲ ਹੋਗੀ ਵੀ ਥੋਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ ਉਹੀ 2 2.5 ਰੋਟੀਆਂ ਖਾਣੀਆਂ ਨੇ ਉਹੀ 5 6 ਫੁੱਟ ਦਾ ਮੰਝਾ ਹੈ ਉਹੀ ਕੂਲਰ ਉਹੀ ਏਸੀ ਐ। ਇਤੋਂ ਬਾਦ ਹੋਰ ਕਰ ਕੀ ਲਾਉਂਗੇ ਤੁਸੀਂ ਫਿਰ? ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ? ਦੁੱਖ ਇਸ ਗੱਲ ਦਾ। ਕੋਈ ਗੱਲ ਨਹੀਂ। ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦੇ ਗਾ ਦਿੱਤੀ। ਪਰਮਾਤਮਾ ਜਿਹੜਾ ਹੈ ਲੋਕਾਂ 'ਚ ਵਸਦਾ ਹੁੰਦਾ। ਤੁਸੀਂ ਉਹਨਾਂ ਨੂੰ ਆਪਣੀ ਥਾਂ ਦੇ ਗਾ ਦਿੱਤੀ। ਹੁਣ ਆਪਾਂ ਕੰਮ ਕਰਾਂਗੇ। ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ। ਭਗਵੰਤਬਾਨ जो तो तू भी ना कुछ किया फिर लोग आने पीढ़िया भी करूंगा दलेर हो नहर आई नहर निकलूगी मालवा नहर का नाम आऊंगा यह नहर बहुत सारे लोग मिलूगा।, मिलूगा अल चो बच्चों आने वाले बच्चों में पनीरी ਕੋਣਾ ਹੀ ਫਸਲਾਂ ਨਸਲਾਂ ਇੱਕ ਰਾਹਤ ਮਿਲੂ ਆ ਦੁੱਧ ਦਾ ਫਲਾਈ ਜਾਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਹੋ ਗਏ ਸਾਰੇ ਪਿੰਡ ਮੈਂ ਤਾਂ ਮੈਂ ਗਿਣੇ ਪੈਨੇ ਆ ਲੈ ਐਂ ਕਰ ਸ਼ਰਤ ਲਵ ਸੁਖੀਰ ਵੱਲੋਂ ਤੋਂ ਪੰਜ ਪਿੰਡਾਂ ਦੇ ਨਾਮ ਲਿਖੇ ਰਹੀ ਭਲਾਈਆਂ ਨਾ ਕੋਈ ਨਹੀਂ ਉਂ ਅੰਗਰੇਜ਼ੀ ਚ ਬਦਲਦੇ ਆ ਨਾ ਭਲਾਈ ਆਣਾ ਨਹੀਂ ਕਹਿੰਦਾ ਭਲਾਈ ਆਣਾ ਉਨ ਕੀ ਬਦਲ ਕਦੇ ਪਿੰਡਾਂ ਚ ਆਇਆ ਹੋਵੇ ਤਾਂ ਬਦਲ ਲਗੇ ਜਦੋਂ ਤਾਂ ਪੁੱਤ ਮਰ ਰਹੇ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਪੁੱਤ ਤੂੰ ਨਾ ਮੰਨ ਜੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆਜਾ ਪੁੱਤ ਤੁਸੀਂ ਡਿਪਟੀ ਸੀਐਮ ਮੈਂ ਉਹ ਡਿਪਟੀ ਸੀਐਮ ਬਣ ਗਿਆ ਹੈ ਕਰੀ ਡਿਪਟੀ ਸੀਐਮ ਆਪ ਦੇਖਰ ਵੀ ਬਣਾਉਣਾ ਸੀ ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਉਹਨੇ ਵੀ ਆਉਣਾ ਸੋ ਇਸ ਕਰਕੇ ਵੀਰੋ ਮੇਰੇ ਬਜ਼ੁਰਗ ਬੈਠੇ ਹੈ ਸ਼ਾਇਦ ਉਹਨਾਂ ਨੇ ਵੀ ਮਨ ਚੇ ਗੱਲ ਸ਼ਿਕਵਾ ਹੋਊਗਾ ਕੇ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਆਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ। ਹੋਈ ਗਾਲੀ। ਡੁੱਲੇ ਮੇਰਾ ਦਾ ਹਜੇ ਵੀ ਕੁਛ ਨਹੀਂ ਵਿਕੜਿਆ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਐ। ਸਰਜੀਪ ਪਾਤਰ ਦਾ ਸ਼ੇਰ ਹੈ। ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ। तू फुल भंगड़े पेंदे दिखाऊंगा बनता दिखाऊंगा यकीन रखो विश्वास रखियो बहुत बहुत बड़ा धन्यवाद बहुत बहुत मेहरबानी सारे इस गल के नहर थोड़ी है तुम्हें आप बनवा जदों इ ਪੱਥਰ-ਪੁੱਥਰ ਜਾਂ ਸਿਮਿੰਟ ਲੱਗੂਗਾ ਨਾ ਕੋਲੇ ਖੜਿਓ ਮਾਲਕ ਬਣ ਕੇ ਕੋਲੇ ਖੜਿਓ ਪੈਸਾ ਥੋੜਾ ਉਹ ਇਹ ਨਾ ਹੋਵੇ ਵੀ ਇੱਕਦਮ ਮਸਾਲਾ ਪਾਦਣ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਉਹਨੇ ਪਾਉਣਾ ਕੋਲੇ ਖੜ ਕੇ ਕਾਉਂਟਰ ਹੈ ਬਹੁਤ ਬਹੁਤ ਧੰਨਵਾਦ